ਕੀ ਹਾਲ ਆ ਦੋਸਤੋ? ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਕਹਾਣੀ ਤੁਹਾਨੂੰ ਬਹੁਤ ਪਸੰਦ ਆਊਗੀ। ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਦੇ ਤਿੰਨ ਹੀ ਹਫ਼ਤੇ ਹੋਏ ਸੀ ਕਿ ਮੇਰਾ ਘਰ ਵਾਲਾ ਗੁਰਸ਼ਾਂਤ ਕੈਨੇਡਾ ਵਾਪਸ ਜਾਣਾ ਚਾਹੁੰਦਾ ਸੀ ਅਤੇ ਉਹ ਚਲਿਆ ਗਿਆ। ਉਹ ਛੇ ਸਾਲਾਂ ਤੋਂ ਉੱਥੇ ਰਹਿ ਰਿਹਾ ਸੀ। ਪੱਕੇ ਕਾਗਜ਼ ਬਣਾਉਂਦੇ ਬਣਦੇ ਟਾਈਮ ਲੱਗ ਗਿਆ ਸੀ ਤੇ ਹੁਣ ਜਾ ਕੇ ਪਰਮਾਨੈਂਟ ਰੈਜ਼ੀਡੈਂਸ ਆਈ ਸੀ। ਵਿਆਹ ਉਹਦੇ ਮਾਂ-ਪਿਓ ਦੀ ਖੁਸ਼ੀ ਲਈ ਹੋਇਆ ਸੀ ਤੇ ਉਹ ਕਹਿੰਦੇ ਸੀ ਕਿ ਮੈਂ ਕੁਝ ਮਹੀਨੇ ਘਰ ਵਿੱਚ ਰਹਾਂ, ਫਿਰ ਗੁਰਸ਼ਾਂਤ ਸਾਨੂੰ ਬੁਲਾਏਗਾ। ਵਿਆਹ ਤੋਂ ਪਹਿਲੇ ਹਫ਼ਤੇ ਤਾਂ ਗੁਰਸ਼ਾਂਤ ਮੇਰੇ ਨਜ਼ਦੀਕ ਹੀ ਰਹਿੰਦਾ ਸੀ। ਰੋਜ਼ ਮੈਨੂੰ ਲਾਂਭੇ ਲੈਂਦਾ, ਘੁਮਾਉਂਦਾ, ਗੱਲਾਂ ਕਰਦਾ ਅਤੇ ਜੈਤੋ ਦਾ ਕਿਲ੍ਹਾ ਵੀ ਦਿਖਾਉਂਦਾ। ਪਰ ਜਿਵੇਂ ਹੀ ਉਹ ਗਿਆ, ਘਰ ਸ਼ਾਂਤੀ ਨਹੀਂ ਸੰਨਾਟੇ ਨਾਲ ਭਰ ਗਿਆ ਸੀ। ਘਰ ਵਿੱਚ ਸਿਰਫ਼ ਤਿੰਨ ਜਣੇ ਰਹਿ ਗਏ ਸੀ। ਮੈਂ, ਮੇਰੀ ਸੱਸ ਬਲਜੀਤ ਕੌਰ ਤੇ ਮੇਰਾ ਸਹੁਰਾ ਸਾਹਿਬ ਹਰਪ੍ਰੀਤ ਸਿੰਘ। ਘਰ ਕਾਫ਼ੀ ਵੱਡਾ ਸੀ। ਦੋ ਮੰਜ਼ਲਾਂ ਦਾ, ਪੱਕੇ ਸਤੰਭਾਂ, ਚੌੜੇ ਬਰਾਂਡੇ ਤੇ ਆਂਗਣ ਵਿੱਚ ਨਿੰਬੂ ਦਾ ਵੱਡਾ ਬੂਟਾ। ਕਹਿਣ ਨੂੰ ਤਾਂ ਇਹ ਘਰ ਬਹੁਤ ਸੋਹਣਾ ਸੀ, ਪਰ ਮੈਂ ਜਦੋਂ ਵੀ ਖਿੜਕੀ ਖੋਲ੍ਹਦੀ, ਠੰਡੀ ਹਵਾ ਦੇ ਨਾਲ ਇਕੱਲੇਪਣ ਦੀ ਪਰਛਾਈ ਵੀ ਅੰਦਰ ਆ ਜਾਂਦੀ ਸੀ। ਮੈਂ ਪਹਿਲੀ ਵਾਰ ਮਾਪਿਆਂ ਤੋਂ ਇੰਨਾ ਦੂਰ ਸੀ। ਆਪਣੇ ਘਰ ਵਿੱਚ ਤਾਂ ਮੈਂ ਕਦੇ ਇਕੱਲੀ ਨਹੀਂ ਸੁੱਤੀ ਸੀ। ਇੱਥੇ ਮੇਰਾ ਕਮਰਾ ਦੂਜੇ ਮੰਜ਼ਿਲ ਤੇ ਸੀ। ਬਿਲਕੁਲ ਇਕੱਲਾ ਹਨੇਰਾ ਤੇ ਰਾਤ ਨੂੰ ਡਰਾਉਂਦਾ ਸੀ। ਦਿਨ ਦੇ ਸਮੇਂ ਮੈਂ ਘਰ ਦੇ ਕੰਮਾਂ ਵਿੱਚ ਬਿਜ਼ੀ ਰਹਿ ਜਾਂਦੀ ਸੀ। ਰੋਟੀ, ਚਾਹ, ਕੱਪੜੇ, ਸਫਾਈ, ਪਰ ਜਿਵੇਂ ਹੀ ਰਾਤ ਪੈਂਦੀ ਸਾਰਾ ਹੌਸਲਾ ਢਹਿ ਜਾਣਾ ਸੀ। ਰਾਤ ਦੇ ਬਿਲਕੁਲ ਬਾਰਾਂ ਵੱਜੇ ਹੋਏ ਸੀ। ਮੈਂ ਅਚਾਨਕ ਜਾਗ ਪਈ। ਪਤਾ ਨਹੀਂ ਕਿਉਂ ਦਿਲ ਵੇਰਵੇ ਨਾਲ ਧੜਕ ਰਿਹਾ ਸੀ ਅਤੇ ਮੈਂ ਇੱਕਦਮ ਜਾਗ ਗਈ ਸੀ। ਮੈਂ ਸਦੇਹਾਂ ਹੀ ਸੌਂ ਗਈ ਸੀ, ਇਸ ਲਈ ਮੈਨੂੰ ਬਾਰਾਂ ਵਜੇ ਜਾਗ ਆ ਗਈ ਸੀ। ਮੈਂ ਸੋਚਿਆ ਸ਼ਾਇਦ ਪਾਣੀ ਦੀ ਲੋੜ ਹੋਵੇ ਤੇ ਹੌਲੀ-ਹੌਲੀ ਕਰਕੇ ਕਮਰੇ ਤੋਂ ਬਾਹਰ ਆ ਗਈ। ਜਿਵੇਂ ਹੀ ਮੈਂ ਸੀੜ੍ਹੀਆਂ ਵੱਲ ਮੁੜੀ, ਮੇਰੇ ਸੱਸ ਜੀ ਦੇ ਕਮਰੇ ਵਿੱਚੋਂ ਕੁਝ ਅਜੀਬ ਆਵਾਜ਼ਾਂ ਆ ਰਹੀਆਂ ਸੀ। ਨਾ ਹਾਸਾ, ਨਾ ਰੋਣਾ, ਨਾ ਬਹਿਸ। ਸਮਝ ਨਹੀਂ ਆ ਰਿਹਾ ਸੀ, ਪਰ ਆਵਾਜ਼ ਦਿਲ ਨੂੰ ਚੁੱਭਦੀ ਸੀ। ਮੈਂ ਰੁਕ ਗਈ। ਪੰਜ ਛੇ ਸਕਿੰਟ ਖਾਮੋਸ਼ ਖੜ੍ਹੀ ਸੁਣਦੀ ਰਹੀ। ਫਿਰ ਇੱਕ ਹੋਰ ਆਵਾਜ਼ ਆਈ, ਜਿਵੇਂ ਕੋਈ ਕੁਝ ਸਮਝਾ ਰਿਹਾ ਹੋਵੇ, ਜਿਵੇਂ ਕਿਸੇ ਨੂੰ ਚੁੱਪ ਕਰਾ ਰਿਹਾ ਹੋਵੇ।
ਸ਼ਾਇਦ ਉਹਨਾਂ ਦੀ ਲੜਾਈ ਹੋਈ ਹੋਵੇ, ਮੈਂ ਦਿਲ ਵਿੱਚ ਸੋਚਿਆ ਤੇ ਚੁੱਪਚਾਪ ਮੁੜ ਗਈ। ਪਰ ਇਹ ਸਮਝ ਕੁਝ ਅਜੀਬ ਸੀ ਕਿ ਇਹ ਆਵਾਜ਼ ਰੋਜ਼ ਬਾਰਾਂ ਵਜੇ ਹੀ ਕਿਉਂ ਆਉਂਦੀ। ਮੈਨੂੰ ਡਰ ਲੱਗਦਾ ਸੀ, ਪਰ ਪੁੱਛਣ ਦੀ ਹਿੰਮਤ ਨਹੀਂ ਸੀ। ਪੰਜਵੀਂ ਰਾਤ ਸੀ, ਫਿਰ ਬਾਰਾਂ ਵੱਜੇ ਹੋਏ ਸੀ। ਆਵਾਜ਼ ਆਈ, ਪਹਿਲਾਂ ਹੌਲੀ, ਫਿਰ ਥੋੜ੍ਹੀ ਤੇਜ਼। ਮੇਰੇ ਦਿਲ ਨੇ ਕਿਹਾ, ਅੱਜ ਵੇਖ ਹੀ ਲੈ ਸੱਚ ਕੀ ਹੈ। ਮੈਂ ਹੌਲੀ ਚੱਲ ਕੇ ਉਹਨਾਂ ਦੇ ਕਮਰੇ ਦੀ ਬਾਰੀ ਦੇ ਬਿਲਕੁਲ ਪਿੱਛੇ ਖੜ੍ਹੀ ਹੋਈ। ਬਾਰੀ ਦੀ ਜਾਲੀ ਵਿੱਚੋਂ ਅੰਦਰ ਦਿਖਦਾ ਸੀ। ਮੈਂ ਵੇਖਿਆ, ਉਹ ਮੇਰੇ ਉਮੀਦ ਤੋਂ ਬਿਲਕੁਲ ਉਲਟ ਸੀ। ਸੱਸ ਜੀ ਰੋ ਰਹੀ ਸੀ। ਸਹੁਰਾ ਜੀ ਉਹਨਾਂ ਦੇ ਮੋਢੇ 'ਤੇ ਹੱਥ ਰੱਖ ਕੇ ਸਮਝਾ ਰਹੇ ਸੀ। ਸੱਸ ਜੀ ਦੇ ਚਿਹਰੇ 'ਤੇ ਹਾਲਤ ਬਹੁਤ ਮਾੜੀ ਸੀ, ਜਿਵੇਂ ਉਹ ਕਈ ਸਾਲਾਂ ਦਾ ਦਰਦ ਇੱਕੋ ਰਾਤ 'ਚ ਬਾਹਰ ਕੱਢ ਰਹੀ ਹੋਵੇ। ਸਹੁਰਾ ਜੀ ਨਰਮੀ ਨਾਲ ਕਹਿ ਰਹੇ ਸੀ, "ਬਲਜੀਤ, ਮੈਂ ਕਿੰਨੀ ਵਾਰ ਕਿਹਾ, ਹੁਣ ਸਭ ਕੁਝ ਠੀਕ ਹੈ, ਡਰ ਛੱਡ ਦੇ। ਪੁੱਤ ਦੀ ਜ਼ਿੰਦਗੀ ਵਧੀਆ ਹੈ, ਨਵੀਂ ਕੁੜੀ ਆ ਗਈ ਆ, ਘਰ 'ਚ ਹਾਲਾਤ ਵਧੀਆ ਹੋ ਗਏ ਨੇ।" ਪਰ ਸੱਸ ਜੀ ਰੋਕ-ਰੋਕ ਕੇ ਕਹਿ ਰਹੀ ਸੀ, "ਮੈਂ ਕੋਲੋਂ ਨਹੀਂ ਹੋਣਾ ਇਹ। ਹੁਣ ਇਹ ਸਹਿਮ ਮੈਂ ਨਹੀਂ ਜਾਣਦੀ ਕਿੰਨੀ ਰਾਤਾਂ ਧੜਕ ਸੁੱਟੀਆਂ ਹਨ। ਕਿੰਨੇ ਸਾਲ ਮੈਂ ਰੋਣ ਦੇ ਡਰ 'ਚ ਜਿਉਂਦੀ ਰਹੀ ਹਾਂ। ਹੁਣ ਉਹ ਚਲਿਆ ਗਿਆ ਹੈ, ਪੈਰ ਕੰਬ ਰਹੇ ਨੇ।" ਇਹ ਰੋਮਾਂਸ ਨਹੀਂ ਸੀ, ਇਹ ਤਾਂ ਇੱਕ ਡਰ ਸੀ ਜੋ ਮੇਰੀ ਸੱਸ ਦੇ ਦਿਲ ਵਿੱਚ ਸੀ। ਦੋ ਹਫ਼ਤਿਆਂ ਬਾਅਦ ਸੱਸ ਜੀ ਦੀ ਭੈਣ ਬਿਮਾਰ ਹੋ ਗਈ। ਉਹ ਉਸ ਦੀ ਸੇਵਾ ਕਰਨ ਲਈ ਪਿੰਡ ਚਲੀ ਗਈ। ਹੁਣ ਘਰ ਵਿੱਚ ਸਿਰਫ਼ ਮੈਂ ਤੇ ਮੇਰਾ ਸਹੁਰਾ ਹੀ ਰਹਿ ਰਹੇ ਸੀ। ਰਾਤਾਂ ਮੈਨੂੰ ਹੋਰ ਵੀ ਡਰਾਉਣੀਆਂ ਲੱਗ ਰਹੀਆਂ ਸੀ। ਡਰ, ਪਰ ਇੱਕ ਅਜੀਬ ਤਰ੍ਹਾਂ ਦੀ ਤਸੱਲੀ ਵੀ ਕਿ ਹੁਣ ਉਹਨਾਂ ਦੀਆਂ ਰੋਂਦੀਆਂ ਆਵਾਜ਼ਾਂ ਨਹੀਂ ਆਉਣਗੀਆਂ। ਪਰ ਮਨ ਦੇ ਕਿਸੇ ਕੋਨੇ 'ਚ ਦਿਲ ਕਹਿੰਦਾ ਸੀ, ਸਹੁਰਾ ਜੀ ਅੰਦਰੋਂ ਟੁੱਟੇ ਹੋਏ ਨੇ, ਉਹ ਬਹੁਤ ਕੁਝ ਛੁਪਾ ਰਹੇ ਨੇ। ਉਹਦੇ ਚਿਹਰੇ 'ਤੇ ਇੱਕ ਅਦਬ ਵਾਲੀ ਗੰਭੀਰਤਾ ਸੀ, ਪਰ ਅੱਖਾਂ ਵਿੱਚ ਥਕਾਵਟ, ਪਛਤਾਵਾ ਤੇ ਡਰ ਸੀ। ਇੱਕ ਰਾਤ ਮੈਂ ਰਸੋਈ 'ਚ ਪਾਣੀ ਪੀ ਰਹੀ ਸੀ। ਕਮਰਾ ਬਿਲਕੁਲ ਹਨੇਰਾ ਸੀ। ਜਿਵੇਂ ਹੀ ਮੈਂ ਕੇਟਲ ਚੁੱਕੀ, ਸਹੁਰਾ ਜੀ ਆ ਗਏ। "ਕੀ ਤੈਨੂੰ ਨੀਂਦ ਨਹੀਂ ਆਈ?" ਉਹਨਾਂ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ। "ਹਾਂ ਜੀ, ਕੁਝ ਆਦਤ ਨਹੀਂ ਪਈ ਇਕੱਲੇ ਸੁੱਤਣ ਦੀ।" ਉਹ ਹੌਲੀ ਜਿਹੀ ਹੱਸੇ। "ਤੂੰ ਨਵੀਂ ਆਈ ਏਂ, ਇਸ ਘਰ ਨੂੰ ਸਮਝਣ 'ਚ ਟਾਈਮ ਲੱਗਦਾ ਏ। ਇਹ ਘਰ ਬਹੁਤ ਕੁਝ ਦੇਖ ਚੁੱਕਾ ਹੈ।" ਉਹਦੀ ਆਵਾਜ਼ ਅਚਾਨਕ ਭਾਰੀ ਹੋ ਗਈ। ਮੈਨੂੰ ਲੱਗਾ ਉਹ ਕੁਝ ਦੱਸਣਾ ਚਾਹੁੰਦੇ ਨੇ। "ਬੇਬੇ ਜੀ, ਮੈਂ ਇੱਕ ਸਵਾਲ ਪੁੱਛਾਂ?" ਉਹ ਸਿਰ ਹਿਲਾਇਆ। "ਪੁੱਛਾ।" "ਮੈਂ ਕਈ ਰਾਤ ਵੇਖ ਰਹੀ ਆਂ, ਮਾਂ ਜੀ ਰੋ ਰਹੇ ਨੇ। ਤੁਸੀਂ ਉਹਨਾਂ ਨੂੰ ਸਮਝਾ ਰਹੇ ਹੋ। ਕੁਝ ਹੋਇਆ ਸੀ?" ਉਹ ਥੋੜ੍ਹਾ ਚੁੱਪ ਰਹੇ, ਅੱਖਾਂ ਥੱਲੇ ਕਰ ਲਈਆਂ। ਫਿਰ ਸਾਹ ਲੰਮਾ ਕੱਢਿਆ। "ਹੁਣ ਤਾਂ ਬੇਟੀ ਗੱਲ ਲੁਕਾਉਣ ਦਾ ਸਮਾਂ ਨਹੀਂ। ਪਰ ਤੈਨੂੰ ਵੇਖ ਕੇ ਡਰ ਲੱਗਦਾ ਸੀ ਕਿ ਤੈਨੂੰ ਬੇਵਜ੍ਹਾ ਚਿੰਤਾ ਨਾ ਹੋ ਜਾਵੇ। ਇਸ ਲਈ ਨਹੀਂ ਸੀ ਦੱਸਿਆ।" "ਕਿਹੜੀ ਚਿੰਤਾ?"
ਉਹ ਕਹਿਣ ਲੱਗੇ, "ਬੱਸ ਤੂੰ ਪੁੱਛ ਨਾ, ਜੋ ਚਿੰਤਾ ਹੈ ਉਹ ਤੇ ਤੈਨੂੰ ਵੀ ਕਿਤੇ ਚਿੰਤਾ ਵਿੱਚ ਨਾ ਪਾ ਦੇਵੇ।" "ਚਲੋ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਜੀ ਕੀ ਗੱਲ ਹੈ?" ਬਲਜੀਤ ਦੇ ਦਿਲ ਵਿੱਚ ਸਾਲਾਂ ਦਾ ਭਰੋਸਾ ਟੁੱਟਿਆ ਹੋਇਆ ਸੀ। ਜਦੋਂ ਸਾਡੇ ਪੁੱਤ ਨੂੰ ਕੈਨੇਡਾ ਭੇਜਿਆ ਸੀ, ਪੈਸਿਆਂ ਲਈ ਬਹੁਤ ਲੋਨ ਲਿਆ ਸੀ। ਮਹੀਨੇ-ਮਹੀਨੇ ਕਿਸ਼ਤਾਂ ਦੇਣਾ, ਘਰ ਚਲਾਉਣਾ ਤੇ ਲੋਕਾਂ ਦੇ ਤਾਅਨੇ, ਇਹ ਸਭ ਨੇ ਉਸ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਸੀ। ਉਹ ਰਾਤਾਂ ਨੂੰ ਬੈਠ ਕੇ ਰੋਂਦੀ ਸੀ। ਡਰਦੀ ਸੀ ਕਿ ਜੇ ਪੁੱਤ ਉੱਥੇ ਨਾ ਸੰਭਲਿਆ ਤਾਂ ਅਸੀਂ ਸਭ ਬਰਬਾਦ ਕਰ ਬੈਠਾਂਗੇ। ਮੈਂ ਚੁੱਪ ਸੁਣਦੀ ਰਹੀ। ਜਦੋਂ ਤੂੰ ਵਿਆਹ ਹੋ ਕੇ ਆਈ, ਉਸ ਨੂੰ ਡਰ ਸੀ ਤੈਨੂੰ ਵੀ ਮੁਸੀਬਤਾਂ ਵਿੱਚ ਨਾ ਪਾ ਦੇਈਏ। ਫਿਰ ਪੁੱਤ ਦੇ ਵਾਪਸ ਚਲੇ ਜਾਣ ਨਾਲ ਉਸਦਾ ਦਿਲ ਹੋਰ ਟੁੱਟ ਗਿਆ ਸੀ। ਮੇਰੀਆਂ ਅੱਖਾਂ ਵੀ ਭਿੱਜ ਗਈਆਂ। ਮੈਂ ਪਹਿਲੀ ਵਾਰ ਸਮਝਿਆ, ਹਰ ਰਾਤ ਆਉਣ ਵਾਲੀ ਆਵਾਜ਼ ਕਦੇ ਗਲਤ ਨਹੀਂ ਸੀ। ਕਦੇ-ਕਦੇ ਰੂਹਾਂ ਦੀਆਂ ਆਵਾਜ਼ਾਂ ਵੀ ਰਾਜ਼ ਹੁੰਦੀਆਂ ਨੇ। ਇੱਕ ਦਿਨ ਮੈਂ ਕੱਪੜਿਆਂ ਦੀ ਅਲਮਾਰੀ ਸਾਫ਼ ਕਰ ਰਹੀ ਸੀ। ਮਾਂ ਜੀ ਦਾ ਰੂਮ ਸਾਫ਼ ਕਰਨਾ ਮੇਰੀ ਜ਼ਿੰਮੇਵਾਰੀ ਸੀ। ਇੱਕ ਕੋਨੇ ਵਿੱਚ ਪੁਰਾਣੇ ਲੋਹੇ ਦਾ ਬਕਸ ਰੱਖਿਆ ਸੀ। ਜਦੋਂ ਮੈਂ ਉਸਨੂੰ ਸਾਫ਼ ਕਰ ਰਹੀ ਸੀ, ਤਲਾਰੇ ਤੋਂ ਕੁਝ ਕਾਗਜ਼ ਡਿੱਗੇ। ਇਹ ਉਹਨਾਂ ਦਿਨਾਂ ਦੇ ਸਨ ਜਦੋਂ ਘਰ ਕਰਜ਼ੇ ਵਿੱਚ ਡੁੱਬਿਆ ਹੋਇਆ ਸੀ। ਗੁਰਸ਼ਾਂਤ ਨੂੰ ਕਿਵੇਂ ਬਾਹਰ ਭੇਜਿਆ ਸੀ, ਉਹਦਾ ਸਾਰਾ ਹਿਸਾਬ-ਕਿਤਾਬ ਸੀ। ਪਤਾ ਲੱਗਿਆ ਕਿ ਸਹੁਰੇ ਨੇ ਆਪਣੀ ਅੱਧੀ ਜ਼ਮੀਨ ਗਿਰਵੀ ਰੱਖ ਕੇ ਗੁਰਸ਼ਾਂਤ ਨੂੰ ਕੈਨੇਡਾ ਭੇਜਿਆ ਸੀ। ਇਹ ਸਭ ਦੇਖ ਕੇ ਮੇਰਾ ਦਿਲ ਹੋਰ ਭਰ ਗਿਆ ਸੀ। ਉਹਨਾਂ ਨੇ ਜੋ ਕੀਤਾ, ਆਪਣੇ ਪੁੱਤ ਲਈ ਕੀਤਾ, ਪਰ ਸੱਸ ਜੀ ਉਹ ਡਰ ਨਾਲ ਜਿਉਂਦੀ ਰਹੀ। ਉਸ ਰਾਤ ਮੈਂ ਸਹੁਰੇ ਨੂੰ ਕਿਹਾ, "ਬਾਬਾ ਜੀ, ਮਾਂ ਜੀ ਨੂੰ ਇਸ ਡਰ ਤੋਂ ਕੱਢਣਾ ਹੀ ਪਵੇਗਾ।" ਉਹ ਮੁਸਕਰਾਏ, ਪਰ ਚਿਹਰੇ 'ਤੇ ਦਰਦ ਸੀ। "ਹਾਂ ਬੇਟੀ, ਪਰ ਉਹਦੀ ਚੋਟ ਸਿਰਫ਼ ਡਾਕਟਰੀ ਨਹੀਂ, ਕਾਫ਼ੀ ਸਾਲਾਂ ਦੀ ਹੈ ਅਤੇ ਉਹ ਹੌਲੀ-ਹੌਲੀ ਜਾਵੇਗੀ। ਟਾਈਮ ਦੇ ਨਾਲ ਥੋੜ੍ਹਾ ਵਕਤ ਤੇ ਲੱਗੇਗਾ ਉਸ ਨੂੰ ਸੰਭਲਣ ਦੇ ਵਿੱਚ, ਕਿਉਂਕਿ ਉਹ ਅੰਦਰੋਂ ਪੂਰੀ ਟੁੱਟ ਚੁੱਕੀ ਆ।" ਜਦੋਂ ਘਰ ਵਿੱਚ ਬੱਸ ਮੈਂ ਤੇ ਬਾਬਾ ਜੀ ਰਹਿ ਗਏ, ਉਹ ਮੇਰੀ ਬਹੁਤ ਮਦਦ ਕਰਨ ਲੱਗੇ। ਕੱਪੜੇ ਫੋਲ ਦੇਣਾ, ਬਰਾਂਡੇ ਵਿੱਚ ਸੁੱਕੇ ਪੱਤੇ ਇਕੱਠੇ ਕਰਨਾ, ਕਦੇ ਹਲਕਾ-ਫੁਲਕਾ ਮਜ਼ਾਕ ਕਰਨਾ। ਪਰ ਉਹਨਾਂ ਦੀ ਮੁਸਕਰਾਹਟ ਵਿੱਚ ਹਮੇਸ਼ਾ ਇੱਕ ਖਾਲੀਪਣ ਹੁੰਦਾ ਸੀ, ਜਿਵੇਂ ਕਿਸੇ ਨੇ ਉਹਨਾਂ ਦੇ ਦਿਲ ਦਾ ਅੱਧਾ ਹਿੱਸਾ ਚੱਕ ਲਿਆ ਹੋਵੇ। ਕਈ ਵਾਰ ਰਾਤ ਨੂੰ ਬਰਾਂਡੇ ਵਿੱਚ ਬੈਠੇ ਉਹਨਾਂ ਨੂੰ ਮੈਂ ਤਾਰੇ ਤੱਕਦੇ ਵੇਖਦੀ। ਨਾ ਉਹ ਗੱਲ ਕਰਦੇ, ਨਾ ਬੋਲਦੇ, ਸਿਰਫ਼ ਚੁੱਪਚਾਪ ਅਸਮਾਨ ਨੂੰ ਤੱਕਦੇ ਰਹਿੰਦੇ ਸੀ।
ਇੱਕ ਰਾਤ ਮੈਂ ਹਿੰਮਤ ਕੀਤੀ। "ਬਾਬਾ ਜੀ, ਤੁਸੀਂ ਕਦੇ ਕਿਸੇ ਨੂੰ ਦੱਸਿਆ ਨਹੀਂ, ਪਰ ਤੁਹਾਡੇ ਦਿਲ ਵਿੱਚ ਕੀ ਹੈ? ਤੁਸੀਂ ਵੀ ਰਾਤਾਂ ਨੂੰ ਨਹੀਂ ਸੌਂਦੇ, ਕਿਉਂ?" ਉਹਨਾਂ ਨੇ ਇੱਕ ਪਲ ਮੇਰੀ ਤਰਫ਼ ਦੇਖਿਆ, ਫਿਰ ਥੋੜ੍ਹਾ ਹੱਸੇ, ਪਰ ਇਹ ਹਾਸਾ ਦੁੱਖ ਨਾਲ ਭਰਿਆ ਸੀ। "ਤੂੰ ਪੁੱਛੇਂਗੀ ਤਾਂ ਦੱਸਾਂਗਾ ਬੇਟੀ, ਹੁਣ ਤਾਂ ਸਿਰਫ਼ ਅਸੀਂ ਦੋਵੇਂ ਹੀ ਹਾਂ।" "ਦੱਸੋ।" ਉਹਦੀ ਆਵਾਜ਼ ਮੰਦ ਪੈ ਗਈ। ਮੇਰੀ ਇੱਕ ਗ਼ਲਤੀ ਨਾਲ ਬਲਜੀਤ ਸਾਰੀ ਜ਼ਿੰਦਗੀ ਡਰਦੀ ਰਹੀ। ਮੇਰੇ ਦਿਲ ਡੂੰਘਾ ਧੜਕਿਆ। "ਕਿਹੜੀ ਗ਼ਲਤੀ?" ਉਹਦੇ ਮੂੰਹੋਂ ਸ਼ਬਦ ਨਹੀਂ ਨਿਕਲੇ। ਉਹ ਉੱਠ ਕੇ ਚਲੇ ਗਏ। ਪਰ ਉਹ ਰਾਤ ਮੈਂ ਸਮਝ ਗਈ ਕਿ ਇਹ ਘਰ ਸਿਰਫ਼ ਕਰਜ਼ਿਆਂ ਨਾਲ ਨਹੀਂ, ਰਾਜ਼ ਨਾਲ ਵੀ ਭਰਿਆ ਹੋਇਆ ਹੈ। ਇੱਕ ਹਫ਼ਤੇ ਬਾਅਦ ਸੱਸ ਦੀ ਵਾਪਸੀ ਆ ਗਈ। ਉਹ ਬਹੁਤ ਕਮਜ਼ੋਰ ਲੱਗ ਰਹੀ ਸੀ। ਅੱਖਾਂ ਦੇ ਹੇਠਾਂ ਕਾਲੇ ਘੇਰੇ, ਹੋਂਠ ਸੁੱਕੇ, ਚਿਹਰੇ 'ਤੇ ਉਮਰ ਤੋਂ ਵੱਧ ਨਿਸ਼ਾਨ। ਮੈਂ ਉਹਨਾਂ ਨੂੰ ਗਲੇ ਲਾਇਆ। ਉਹਨਾਂ ਮੇਰੇ ਸਿਰ 'ਤੇ ਹੱਥ ਫੇਰਿਆ, "ਬੇਟੀ, ਘਰ ਬਿਨਾਂ ਮੇਰੇ ਕਿਵੇਂ ਚੱਲਿਆ?" "ਬਹੁਤ ਵਧੀਆ ਮਾਂ ਜੀ, ਬਾਬਾ ਜੀ ਨੇ ਬਹੁਤ ਸਹਾਰਾ ਦਿੱਤਾ।" ਉਹ ਇੱਕ ਪਲ ਲਈ ਰੁਕ ਗਈ। ਉਹਦੀ ਨਿਗਾਹ ਬਹੁਤ ਡਰ ਰਹੀ ਸੀ, ਜਿਵੇਂ ਉਹ ਕੁਝ ਲੁਕਾਉਣਾ ਚਾਹੁੰਦੀ ਹੋਵੇ। ਉਹ ਡਰ ਗਈ ਸੀ ਇੱਕਦਮ। ਇੱਕ ਰਾਤ, ਮੇਰੀ ਜ਼ਿੰਦਗੀ ਦੀ ਸਭ ਤੋਂ ਭਾਰੀ ਰਾਤ। ਸੱਸ ਜੀ ਮੁੜ ਰਾਤ ਨੂੰ ਜਾਗ ਗਈ। ਉਹ ਰੋ ਰਹੀ ਸੀ। ਸਹੁਰਾ ਜੀ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਦੌੜ ਕੇ ਅੰਦਰ ਚਲੀ ਗਈ। "ਮਾਂ ਜੀ, ਕੀ ਹੋਇਆ?" ਉਹ ਫੱਟ ਕੇ ਰੋਣ ਲੱਗ ਪਈ। "ਮੈਂ ਹੁਣ ਨਹੀਂ ਸਹਾਰ ਸਕਦੀ, ਹੁਣ ਨਹੀਂ।" ਮੈਂ ਉਹਨੂੰ ਗਲੇ ਨਾਲ ਲਾ ਲਿਆ। ਸਹੁਰੇ ਦੀਆਂ ਅੱਖਾਂ ਵੀ ਭਰੀਆਂ ਹੋਈਆਂ ਸੀ। ਉਹ ਬੋਲੇ, "ਬੇਟੀ, ਅਸੀਂ ਤੈਨੂੰ ਸੱਚ ਨਹੀਂ ਦੱਸਿਆ। ਗੁਰਸ਼ਾਂਤ ਨੂੰ ਬਾਹਰ ਭੇਜਣ ਲਈ ਜੋ ਪੈਸੇ ਲੋਨ 'ਤੇ ਲਏ ਸੀ, ਉਹ ਕਾਗਜ਼ ਮੈਂ ਬਲਜੀਤ ਤੋਂ ਬਿਨਾਂ ਦੱਸੇ ਹੀ ਸਾਈਨ ਕਰ ਦਿੱਤੇ ਸੀ।" ਮੈਂ ਹੌਲੀ ਜਿਹੀ ਹੱਕੀ-ਬੱਕੀ ਰਹਿ ਗਈ। ਸੱਸ ਜੀ ਰੋਣ ਲੱਗ ਪਈ। ਉਸ ਰਾਤ ਤੋਂ ਬਾਅਦ ਮੈਂ ਹਰ ਰਾਤ ਡਰਦੇ ਜਾਗਦੀ। ਮੈਨੂੰ ਲੱਗਦਾ ਕਿ ਸਾਰੀ ਉਮਰ ਬਿਨਾਂ ਉਹਨਾਂ ਦੇ ਸਭ ਕੁਝ ਕਰਤਾ। ਮੈਂ ਝੂਠ ਨਹੀਂ ਕਹਾਂਗੀ, ਉਹ ਗ਼ਲਤੀ ਨੇ ਮੇਰਾ ਭਰੋਸਾ ਟੁੱਟਿਆ ਸੀ। ਸਾਡੀ ਜ਼ਿੰਦਗੀ ਸੱਤ ਸਾਲ ਉਸ ਡਰ ਵਿੱਚ ਗੁਜ਼ਰੀ। ਉਹ ਦੋਵੇਂ ਰੋ ਰਹੇ ਸੀ। ਮੈਂ ਦੋਹਾਂ ਦੇ ਹੱਥ ਫੜ ਲਏ। "ਬਾਬਾ ਜੀ, ਮਾਂ ਜੀ, ਪੁਰਾਣੀਆਂ ਗ਼ਲਤੀਆਂ ਭਾਵੇਂ ਵੱਡੀਆਂ ਹੁੰਦੀਆਂ ਨੇ, ਪਰ ਮਾਫ਼ੀ ਉਸ ਤੋਂ ਵੱਡੀ ਹੁੰਦੀ ਹੈ। ਤੁਸੀਂ ਦੋਵੇਂ ਇਕੱਠੇ ਹੋ, ਘਰ ਹੈ, ਪੁੱਤ ਹੈ, ਮੈਂ ਹਾਂ। ਹੁਣ ਉਹ ਰਾਤਾਂ ਮੁੱਕ ਚੱਲੀਆਂ ਨੇ।"
ਦੋਵੇਂ ਚੁੱਪ ਹੋ ਗਏ। ਉਹ ਰਾਤ ਸਾਲਾਂ ਦੀ ਟੁੱਟੀ ਸਾਂਸਾਂ ਨੂੰ ਜੋੜ ਗਈ। ਅਗਲੇ ਦਿਨ ਘਰ ਵਿੱਚ ਤਬਦੀਲੀ ਆ ਗਈ। ਮਾਂ ਜੀ ਮੁਸਕਰਾਉਣ ਲੱਗੀ, ਬਾਬਾ ਜੀ ਹੁਣ ਚੁੱਪ ਨਹੀਂ ਰਹਿੰਦੇ ਸੀ। ਮੈਂ ਵੀ ਘਰ ਨੂੰ ਘਰ ਵਾਂਗ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਰਾਤੀਂ ਬਾਰਾਂ ਵਜੇ ਕੋਈ ਆਵਾਜ਼ ਨਹੀਂ ਆਈ। ਘਰ ਦੇ ਰਾਜ਼ ਖੁੱਲ੍ਹ ਗਏ ਸੀ। ਦਿਲਾਂ ਵਿੱਚ ਬੋਝ ਥੱਲੇ ਪੈ ਗਏ ਸੀ। ਭਰੋਸਾ, ਪਿਆਰ ਤੇ ਸੱਚ ਤਿੰਨੇ ਮੁੜ ਮਿਲ ਗਏ ਸੀ। ਗੁਰਸ਼ਾਂਤ ਕੈਨੇਡਾ ਤੋਂ ਰੋਜ਼ ਕਾਲ ਕਰਦਾ। ਉਹਦੇ ਆਉਣ ਦਾ ਵੀ ਮਨ ਬੜਾ ਚਾਹੁੰਦਾ ਸੀ। ਹੁਣ ਘਰ ਵਿੱਚ ਕੋਈ ਨਾ ਡਰ ਸੀ, ਨਾ ਕੋਈ ਅਜੀਬ ਆਵਾਜ਼। ਮੈਂ ਇੱਕ ਬਰਾਂਡੇ ਵਿੱਚ ਬੈਠੀ ਸੋਚ ਰਹੀ ਸੀ, ਕਈ ਵਾਰ ਪਰਿਵਾਰਾਂ ਦੇ ਸਭ ਤੋਂ ਡਰਾਉਣੇ ਰਾਜ਼ ਅਸਲ ਵਿੱਚ ਕਿਸੇ ਦਾ ਦਿਲ ਟੁੱਟਣ ਦੀ ਉਹੀ ਆਵਾਜ਼ ਹੁੰਦੇ ਨੇ। ਅਤੇ ਜਦੋਂ ਉਹ ਦਿਲਾਂ ਦੀ ਸੱਚਾਈ ਸਾਹਮਣੇ ਆ ਜਾਂਦੀ ਹੈ, ਤਾਂ ਉਹ ਆਵਾਜ਼ ਵੀ ਖਤਮ ਹੋ ਜਾਂਦੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ ਅਤੇ ਜਿਹੜੇ ਚੈਨਲ ਤੇ ਆਪਣੇ ਨਵੇਂ ਆਏ ਆ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।